ਤੇਗ ਬਹਾਦਰ ਮਹਾਰਾਜ ਨੇ, ਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਮਹਿਰਾਬ ਦੇ ਜੰਗ ਦੇ ਵਿੱਚ, ਜਦੋਂ ਬੇਅੰਤ ਜੰਗ ਦੇ ਵਿੱਚ ਸਰੀਰ ਜ਼ਖਮੀ ਹੋਏ ਪਏ ਨੇ, ਕੋਈ ਸਿੰਘ ਸ਼ਹੀਦੀਆਂ ਪਾ ਗਏ, ਉੱਥੇ ਇੱਕ ਸਿੱਖ ਖੜ੍ਹਾ ਰੋਂਦਾ ਹੈ। ਸਤਿਗੁਰੂ ਜੀ ਕਹਿਣ ਲੱਗੇ, ਪ੍ਰੇਮੀਆ, ਤੂੰ ਕਿਉਂ ਰੋਂਦਾ ਹੈ? ਛੇਵੇਂ ਪਾਤਸ਼ਾਹ ਮਹਾਰਾਜ ਨੇ ਉਹਨੂੰ ਬੁੱਕਲ 'ਚ ਲਿਆ। ਕਹਿਣ ਲੱਗਿਆ, ਮਹਾਰਾਜ, ਮੈਂ ਤਾਂ ਰੋਂਦਾ ਵੀ ਜੇ ਅੱਜ ਮੈਂ ਵੀ ਸ਼ਹੀਦੀ ਪਾ ਜਾਂਦਾ, ਮੈਂ ਤੁਹਾਡੇ ਪੱਟ ਤੇ ਸਿਰ ਪਿਆਉਣਾ ਸੀ, ਨਾਲੇ ਮੈਂ ਤੁਹਾਡਾ ਪਿਆਰ ਲੈਂਦਾ, ਮੇਰਾ ਜੀਵਨ ਲੇਖੇ ਲੱਗ ਜਾਣਾ ਸੀ। ਸਿੱਖ ਦੀ ਸੋਚ। ਸਤਿਗੁਰੂ ਜੀ ਕਹਿੰਦੇ, ਭਾਈ, ਤੇਰੇ ਨਾਲ ਵਾਅਦਾ ਰਿਹਾ, ਜਦ ਤੂੰ ਸਰੀਰ ਤਿਆਗੇਂਗਾ, ਸਾਡੇ ਪੱਟ ਤੇ ਹੀ ਰੱਖ ਕੇ ਆਪਦਾ ਸਰੀਰ ਤਿਆਗੇਂਗਾ। ਗੁਰੂ ਨੇ ਵਚਨ ਕਰ ਦਿੱਤਾ। ਸਮਾਂ ਆਇਆ ਤੇ ਆਪ ਜੀ ਸਰੀਰ ਤਿਆਗ ਗਏ ਛੇਵੇਂ ਪਾਤਸ਼ਾਹ ਮਹਾਰਾਜ। ਸੱਤਵੇਂ ਪਾਤਸ਼ਾਹ ਦਾ ਸਮਾਂ ਆਇਆ, ਅੱਠਵੇਂ ਪਾਤਸ਼ਾਹ ਦਾ, ਨੌਵੇਂ ਪਾਤਸ਼ਾਹ ਮਹਾਰਾਜ। ਜਦੋਂ ਇਸ ਮੁਗਲੂ ਨੇ ਸਰੀਰ ਤਿਆਗਣਾ ਸੀ, ਮਨ ਦੇ ਵਿੱਚ ਬਚਨ ਆਏ, ਧਿਆਨ ਗੁਰੂ ਛੇਵੇਂ ਪਾਤਸ਼ਾਹ ਨੇ ਇਹ ਬਚਨ ਕੀਤੇ ਸੀ। ਸਰੀਰ ਤਿਆਗਣ ਵੇਲੇ ਮਾਲਵੇ ਦੇਸ਼ ਦੇ ਵਿੱਚ ਆਪ ਬੈਠਾ ਯਾਦ ਕਰਦਾ ਹੈ। ਗੁਰੂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਹੁੰਚ ਗਏ। ਇਸ ਸਿੱਖ ਦੀ 90 ਸਾਲ ਦੀ ਉਮਰ ਹੈ। 90 ਸਾਲ ਦੀ ਉਮਰ ਵਿੱਚ ਸਤਿਗੁਰੂ ਤੇਗ ਬਹਾਦਰ ਮਹਾਰਾਜ ਉਹਦੇ ਕੋਲ ਪਹੁੰਚੇ, ਕਹਿੰਦੇ, ਸਿੱਖਾ, ਤੇਰਾ ਗੁਰੂ ਛੇਵੇਂ ਪਾਤਸ਼ਾਹ ਨਾਲ ਵਾਅਦਾ ਸੀ, ਲਿਆ ਤੇਰਾ ਵਾਅਦਾ ਪੂਰਾ ਕਰੀਏ। ਆਪਦੇ ਪੱਟ ਤੇ ਉਹਦਾ, ਸਾਧ ਸੰਗਤ ਜੀ, ਜਿਹੜਾ ਸਿਰ ਸੀ ਰੱਖਿਆ, ਆਪਦੀ ਬੁੱਕਲ ਦੇ ਵਿੱਚ, ਉਸ ਗੁਰੂ ਦੀ ਬੁੱਕਲ ਦੇ ਵਿੱਚ ਉਹਨੇ ਆਪਦੇ ਅੰਤਮ ਸਾਸ ਤਿਆਗੇ। ਛੇਵੇਂ ਪਾਤਸ਼ਾਹ ਮਹਾਰਾਜ ਨਾਲ ਬਚਨ ਹੋਏ ਵੇ, ਕਿਹੜੇ ਜਿਹੇ ਸਮੇਂ ਦੇ ਵਿੱਚ ਉਹ ਬਚਨ ਪੂਰੇ ਕੀਤੇ। ਗੁਰੂ ਜਾਂਦੇ ਨਹੀਂ ਹੁੰਦੇ ਕਿਤੇ। ਇਹ ਨਹੀਂ ਕਦੇ ਸੋਚਣਾ ਵੀ ਉਹ ਤਾਂ ਦਸੇ ਪਾਤਸ਼ਾਹ ਦਾ ਵੇਲਾ ਸੀ। ਆਹ ਜਿਹੜੀ ਜੋਤ ਹੈ, ਜਿਹੋ ਜਿਹੀ ਤੁਹਾਡੀ ਭਾਵਨਾ ਹੈ, ਇਹਦੇ ਵਿੱਚੋਂ ਸਾਰਾ ਕੁਝ ਪ੍ਰਾਪਤ ਹੁੰਦਾ ਹੈ। ਸੋ ਤਾਂ ਕਰਕੇ ਗੁਰ ਪਰਮੇਸ਼ਰ ਏਕੋ ਜਾਣ, ਜੋ ਤਿਸ ਭਾਵੈ ਸੋ ਪਰਵਾਣ।